ਸੱਸ ਨੂੰਹ ਦੇ ਵਿੱਚ ਹਮੇਸ਼ਾ ਨੋਕ ਜੋਕ ਹੁੰਦੀ ਆ, ਤਾਨੇ ਮਾਰਦੇ ਹੁੰਦੇ ਆ, ਪਰ ਇੱਥੇ ਤਾਂ ਕੁਝ ਹੋਰ ਹੀ ਤਸਵੀਰ ਵੇਖਣ ਨੂੰ ਮਿਲੀ। ਇੱਕ ਨੂੰਹ ਨੇ ਸੱਸ ਨੂੰ ਲੀਵਰ ਦਿੱਤਾ ਹੈ।
ਜਿਵੇਂ ਇੱਕ ਬੇਟੀ ਮਾਂ ਦਾ ਕਰਦੀ ਹੈ, ਉਵੇਂ ਜਿਵੇਂ
ਜੀ, ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਇੱਕ ਬਹੂ ਨੇ।
ਨਵੀਂ ਜ਼ਿੰਦਗੀ ਤੇ ਸਹੀ ਗੱਲ ਹੈ, ਬਹੁਤ ਨਵੀਂ ਜ਼ਿੰਦਗੀ ਕੀ ਜਿਉਣ ਦਾ ਸਹਾਰਾ ਮਿਲ ਗਿਆ ਹੈ।
ਮੰਮਾ ਦੀ ਕੰਡੀਸ਼ਨ ਉਦੋਂ ਬਹੁਤ ਜ਼ਿਆਦਾ ਡਾਊਨ ਸੀਗੀ, ਸਾਨੂੰ ਉਮੀਦ ਨਹੀਂ ਸੀਗੀ ਵੀ ਇਹ ਬਚ ਜਾਣਗੇ। ਬਲੀਡਿੰਗ ਇਹਨਾਂ ਦੇ ਸਾਰੀ ਬਾਡੀ 'ਚ ਹੋ ਰਹੀ ਸੀ। ਡੀਐਮਸੀ 'ਚੋਂ ਡਾਕਟਰ ਸੂਦ ਨੇ ਸਾਨੂੰ ਡਾਕਟਰ ਪਨੀਤ ਸਿੰਘ ਨਾਲ ਨਾਲ ਰੈਕਮੈਂਡ ਕਰਵਾਇਆ।
ਜੀ।
ਉਸ ਤੋਂ ਬਾਅਦ ਸਾਨੂੰ ਇੱਕ ਉਮੀਦ ਲੱਗੀ ਵੀ ਹਾਂ ਵੀ ਇਹ ਬਚ ਸਕਦੇ ਨੇ।
ਮੈਨੂੰ ਕੋਈ ਆਪਦੇ ਆਪ ਦੀ ਸੁਰਤ ਸੁਰਤ ਨਹੀਂ ਸੀਗੀ।
ਜੀ।
ਮੇਰੇ ਬੇਟੇ ਨੇ ਤੇ ਮੇਰੀ ਨੂੰਹ ਨੇ, ਇਹਨਾਂ ਦੋਨਾਂ ਨੇ ਰਲ ਕੇ ਮੇਰਾ ਦੁੱਖ।
ਕਹਿ ਕੇ ਹੀ ਚੱਲੀ ਸੀਗੀ ਵੀ ਜੇ ਉੱਥੇ ਲੀਵਰ ਦੇਣ ਦੀ ਪ੍ਰੋਬਲਮ ਆਈ ਤਾਂ ਉਹ ਮੈਂ ਦੇਣਾ, ਤੁਸੀਂ ਨਹੀਂ ਦੇਣਾ, ਕਿਉਂਕਿ ਇਹਨਾਂ ਨੇ ਕੰਮ ਵੀ ਦੇਖਣਾ, ਬਾਹਰ ਅੰਦਰ ਵੀ ਜਾਣਾ, ਬੱਚੇ ਵੀ ਦੇਖਣੇ ਨੇ।
ਜੀ।
ਮੈਂ ਇਹਨਾਂ ਨੂੰ ਇੱਥੋਂ ਪਹਿਲਾਂ ਹੀ ਕਹਿ ਕੇ ਲੈ ਕੇ ਗਈ ਸੀ ਵੀ ਮੈਂ ਕਰੂੰਗੀ, ਚਾਹੇ ਜੋ ਮਰਜ਼ੀ ਹੋ ਜੇ।
ਕਿਸ ਤਰ੍ਹਾਂ ਦਾ ਲੱਗਿਆ ਕਿ ਜਦੋਂ ਇਹਨਾਂ ਨੇ ਕਿਹਾ, ਉਹ ਕੀ ਰਿਐਕਸ਼ਨ ਸੀ, ਉਹ ਕੀ ਸੀਗਾ ਟਾਈਮ?
ਦੇਖੋ ਜੀ, ਉਹ ਤਾਂ ਪਲ ਹੁਣ ਮੈਂ ਨਹੀਂ ਦੱਸ ਸਕਦਾ ਤੁਹਾਨੂੰ ਵੀ ਕੀ ਹੈ ਵੀ। ਹਾਂ, ਨਹੀਂ ਕਰ ਸਕਦਾ ਬਸ।
ਬਿਆਨ ਨਹੀਂ ਕਰ ਸਕਦੇ, ਸਪੀਚਲੈਸ ਹੋ।
I am proud of my mother ਕਿ ਇਹਨਾਂ ਨੇ ਲੀਵਰ ਦਿੱਤਾ, ਇੱਕ ਮਤਲਬ ਇੱਕ ਜਾਨ ਹੀ ਬਚਾਈ ਹੈ।
ਜੀ।
ਹਾਂਜੀ।
ਇਹਨਾਂ ਦੇ ਸਪੋਰਟ ਨਾਲ, ਬੱਚਿਆਂ ਦੇ ਸਪੋਰਟ ਨਾਲ, ਬਸ ਮੈਂ ਹਿੰਮਤ ਕਰਕੇ ਆਪਣੇ ਮਦਰ ਇਨ ਲਾਅ ਨੂੰ ਲੀਵਰ ਦਿੱਤਾ ਤੇ ਅੱਜ ਉਹ ਸਾਡੇ 'ਚ ਬੈਠੇ ਨੇ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਆਪਣੇ ਸਮਾਜ ਦੇ ਵਿੱਚ ਜਾਂ ਮੂਵੀ ਦੇ ਵਿੱਚ, ਗਾਣੇ ਦੇ ਵਿੱਚ ਬਥੇਰੇ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ ਜਿਹ 'ਚ ਸੱਸ ਨੂੰਹ ਦੇ ਝਗੜੇ, ਸੱਸ ਨੂੰਹ ਦੇ ਵਿਚਾਲੇ ਜੋ ਵੀ ਨੋਕ ਝੋਕ ਹੁੰਦੀ ਆ, ਲੜਾਈ ਹੁੰਦੀ ਆ, ਉਹ ਕਾਫੀ ਵੇਖਣ ਨੂੰ ਮਿਲਦੀ ਆ, ਪਰ ਪਿਆਰ ਵੀ ਉਨਾ ਹੁੰਦਾ ਹੈ। ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣੇ ਦੇ ਵਿੱਚ, ਜਿੱਥੇ ਇੱਕ ਨੂੰਹ ਨੇ ਆਪਣੀ ਸੱਸ ਨੂੰ ਲੀਵਰ ਦਿੱਤਾ ਹੈ। ਤਾਂ ਗੱਲਬਾਤ ਕਰਾਂਗੇ, ਪੂਰਾ ਪਰਿਵਾਰ ਇੱਥੇ ਸਾਡੇ ਨਾਲ ਮੌਜੂਦ ਹੈ ਔਰ ਤੁਹਾਨੂੰ ਦੱਸ ਦਈਏ ਇਨ ਇਹਨਾਂ ਦੀ ਮਦਰ ਇਨ ਲਾਅ ਇੱਥੇ ਮੌਜੂਦ ਹੈ। ਗੱਲਬਾਤ ਕਰਾਂਗੇ ਪੂਰੇ ਪਰਿਵਾਰ ਦੇ ਨਾਲ ਉਹ ਦਿਨ ਕਿਵੇਂ। ਸਭ ਤੋਂ ਪਹਿਲਾਂ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਅਹ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਾਂ ਸਮਾਜ ਦੇ ਵਿੱਚ ਇਹ ਨਾ ਕਿ ਅ, ਸੱਸ ਨੂੰਹ ਦੇ ਵਿੱਚ ਹਮੇਸ਼ਾ ਨੋਕ ਜੋਕ ਹੁੰਦੀ ਆ, ਤਾਨੇ ਮਾਰਦੇ ਹੁੰਦੇ ਆ, ਪਰ ਇੱਥੇ ਤਾਂ ਕੁਝ ਹੋਰ ਹੀ ਤਸਵੀਰ ਵੇਖਣ ਨੂੰ ਮਿਲੀ। ਇੱਕ ਨੂੰਹ ਨੇ ਸੱਸ ਨੂੰ ਲੀਵਰ ਦਿੱਤਾ ਹੈ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਤੁਹਾਨੂੰ ਹੁੰਦਾ ਹੈ?
ਮੈਨੂੰ ਬਹੁਤ ਬੜਾ ਮਹਿਸੂਸ ਹੁੰਦਾ ਹੈ, ਜਿਵੇਂ ਇੱਕ ਬੇਟੀ ਮਾਂ ਦਾ ਕਰਦੀ ਹੈ, ਉਵੇਂ ਜਿਵੇਂ
ਜੀ, ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਇੱਕ ਬਹੂ ਨੇ।
ਨਵੀਂ ਜ਼ਿੰਦਗੀ ਤੇ ਸਹੀ ਗੱਲ ਹੈ, ਬਹੁਤ ਨਵੀਂ ਜ਼ਿੰਦਗੀ ਕੀ ਜਿਉਣ ਦਾ ਸਹਾਰਾ ਮਿਲ ਗਿਆ ਹੈ।
ਹਾਂਜੀ।
ਹਾਂ,
ਪਰ ਆਏ ਕਿ ਤੁਸੀਂ ਵੀ ਉਨਾ ਜ਼ਿਆਦਾ ਪਿਆਰ ਦਿੱਤਾ ਹੋਊਗਾ ਹਨਾ, ਆਪਣੀ ਬਹੂ ਨੂੰ ਬੇਟੀ ਸਮਝ ਕੇ ਰੱਖਿਆ, ਤਾਂ ਉਹਨਾਂ ਨੇ ਵੀ ਤੁਹਾਨੂੰ ਮਾਂ ਵਾਂਗੂ ਸਮਝਿਆ।
ਇਹ ਤਾਂ ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਹੋਣਾ ਚਾਹੀਦਾ ਵੀ ਬੱਚਾ ਤਾਂ ਹੀ ਕਰਦਾ ਜੇ ਮਾਂ ਬਾਪ ਨਾਲ ਪਿਆਰ ਹੁੰਦਾ ਜਾਂ ਕਿਸ ਤਰ੍ਹਾਂ ਵੀ ਹੈ।
ਜੀ। ਤੇ ਜਦੋਂ ਵੀ ਉਹ ਸਾਹਮਣੇ ਲੰਘਦੇ ਹੋਣਗੇ, ਇਹ ਤੁਹਾਡੇ ਸਾਹਮਣੇ ਹੁੰਦੇ ਆ ਹਮੇਸ਼ਾ, ਤਾਂ ਹਮੇਸ਼ਾ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਕੀ ਟਾਈਮ ਰਿਹਾ ਸੀਗਾ, ਕਦੋਂ ਕਿਵੇਂ ਸਾਥ ਦਿੱਤਾ ਉਹਨਾਂ ਨੇ?
ਹਾਂ, ਸਾਥ ਠੀਕ ਹੈ, ਚਲੋ ਮੈਨੂੰ ਤਾਂ ਇੰਨਾ ਨਹੀਂ ਪਤਾ ਹੈਗਾ ਵੀ ਮੈਂ ਤਾਂ ਬਿਲਕੁਲ ਬੇਹੋਸ਼ ਵਾਂਗੂ ਸੀਗੀ।
ਜੀ। ਜੀ।
ਮੈਨੂੰ ਕੋਈ ਆਪਦੇ ਆਪ ਦੀ ਸੁਰਤ ਸੁਰਤ ਨਹੀਂ ਸੀਗੀ।
ਜੀ।
ਮੇਰੇ ਬੇਟੇ ਨੇ ਤੇ ਮੇਰੀ ਨੂੰਹ ਨੇ, ਇਹਨਾਂ ਦੋਨਾਂ ਨੇ ਰਲ ਕੇ ਮੇਰਾ ਦੁੱਖ ਵੰਡਿਆ।
ਮਨ ਖਰਾਬ ਹੁੰਦਾ ਫਿਰ ਜਦੋਂ ਹਨਾ ਉਹ ਮੂਮੈਂਟ ਹੁੰਦਾ ਹੈ।
ਹਾਂ, ਜਾਣੀ ਉਹ ਸਥਿਤੀ ਨੂੰ ਦੇਖ ਕੇ ਮਨ ਬਹੁਤ ਉਦਾਸ ਹੁੰਦਾ, ਦੇਖ ਕੇ ਵੀ ਕੀ ਸੀ ਕੀ ਜ਼ਿੰਦਗੀ ਰੱਬ ਨੇ ਜਿਹੜੀ ਬਖਸ਼ੀ ਆ, ਵੀ ਕਿਸ ਤਰ੍ਹਾਂ ਬਖਸ਼ੀ ਆ ਇਹ।
ਜੀ।
ਹਾਂ,
ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਤੇ ਜਦੋਂ ਵੀ ਇਹ ਹੁੰਦਾ ਹੈ, ਮਤਲਬ ਰੱਬ ਨਾ ਇੱਕ ਪਰਿਵਾਰ ਬਣਾ ਕੇ ਭੇਜਦਾ ਹੈ, ਉਹ ਪਰਿਵਾਰ ਦੀ ਐਗਜ਼ਾਮਪਲ ਤੁਸੀਂ ਸੈੱਟ ਕੀਤੀ ਹੈ ਤੁਸੀਂ ਸਾਰਿਆਂ ਨੇ। ਮੈਮ, ਤੁਹਾਨੂੰ ਪੁੱਛਣਾ ਚਾਹੂੰਗੀ ਕਿ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਮੈਂ ਆਪਣੇ ਮਤਲਬ ਮਦਰ ਇਨ ਲਾਅ ਨੂੰ ਲੀਵਰ ਦੇਣਾ?
ਕਿਉਂਕਿ ਮੰਮਾ ਦੀ ਕੰਡੀਸ਼ਨ ਉਦੋਂ ਬਹੁਤ ਜ਼ਿਆਦਾ ਡਾਊਨ ਸੀਗੀ, ਸਾਨੂੰ ਉਮੀਦ ਨਹੀਂ ਸੀਗੀ ਵੀ ਇਹ ਬਚ ਜਾਣਗੇ। ਬਲੀਡਿੰਗ ਇਹਨਾਂ ਦੇ ਸਾਰੀ ਬਾਡੀ 'ਚ ਹੋ ਰਹੀ ਸੀ। ਡੀਐਮਸੀ 'ਚੋਂ ਡਾਕਟਰ ਸੂਦ ਨੇ ਸਾਨੂੰ ਡਾਕਟਰ ਪਨੀਤ ਸਿੰਘ ਨਾਲ ਰੈਕਮੈਂਡ ਕਰਵਾਇਆ।
ਜੀ।
ਉਸ ਤੋਂ ਬਾਅਦ ਸਾਨੂੰ ਇੱਕ ਉਮੀਦ ਲੱਗੀ ਵੀ ਹਾਂ ਵੀ ਇਹ ਬਚ ਸਕਦੇ ਨੇ। ਉਸ ਤੋਂ ਬਾਅਦ ਡੀਐਮਸੀ ਤੋਂ ਬਾਅਦ ਅਸੀਂ ਸਿੱਧਾ ਇਹਨਾਂ ਨੂੰ ਫਰੀਦਾਬਾਦ ਸ਼ਿਫਟ ਕੀਤਾ। ਸ਼ਿਫਟ ਕਰਨ ਤੋਂ ਨਾਲ ਡਾਕਟਰ ਨੇ ਸਾਨੂੰ ਬਹੁਤ ਜ਼ਿਆਦਾ, ਡਾਕਟਰ ਪਨੀਤ ਜੀ ਨੇ, ਉਹਨਾਂ ਦੀ ਸਾਰੀ ਟੀਮ ਨੇ ਬਹੁਤ ਜ਼ਿਆਦਾ ਸਾਡੀ ਹੈਲਪ ਕੀਤੀ, ਸਾਡੀ ਸੁਣੀ, ਉਹਨਾਂ ਨੇ ਦੇਖਿਆ, ਉਹਨਾਂ ਨੇ ਉਮੀਦ ਦੱਸੀ ਵੀ ਹਾਂ ਇਹ ਬਚ ਸਕਦੇ ਨੇ। ਇਸ ਲਈ ਅਸੀਂ ਜ਼ਿਆਦਾ ਉਹ ਨਹੀਂ ਕੀਤਾ ਹੈਗਾ। ਮਤਲਬ ਮੇਰੇ ਹਸਬੈਂਡ ਤੇ ਮੇਰੇ, ਸਾਡੇ ਦੋਵਾਂ ਦੇ ਟੈਸਟ ਹੋਏ ਸੀ।
ਜੀ।
ਇਹਨਾਂ ਦੇ ਫੈਟੀ ਲੀਵਰ ਕਰਕੇ ਇਹਨਾਂ ਦਾ ਲੀਵਰ ਉਹ ਲੈ ਨਹੀਂ ਸਕਦੇ ਸੀਗੇ।
ਜੀ।
ਫਿਰ ਮੈਂ ਇਹਨਾਂ ਨੂੰ ਕਿਹਾ ਸੀ, ਅਦਰਵਾਈਜ਼ ਮੈਂ ਪਹਿਲਾਂ ਇਹਨਾਂ ਨੂੰ ਕਹਿ ਕੇ ਹੀ ਚੱਲੀ ਸੀਗੀ ਵੀ ਜੇ ਉੱਥੇ ਲੀਵਰ ਦੇਣ ਦੀ ਪ੍ਰੋਬਲਮ ਆਈ ਤਾਂ ਉਹ ਮੈਂ ਦੇਣਾ, ਤੁਸੀਂ ਨਹੀਂ ਦੇਣਾ, ਕਿਉਂਕਿ ਇਹਨਾਂ ਨੇ ਕੰਮ ਵੀ ਦੇਖਣਾ, ਬਾਹਰ ਅੰਦਰ ਵੀ ਜਾਣਾ, ਬੱਚੇ ਵੀ ਦੇਖਣੇ ਨੇ।
ਜੀ।
ਮੈਂ ਇਹਨਾਂ ਨੂੰ ਇੱਥੋਂ ਪਹਿਲਾਂ ਹੀ ਕਹਿ ਕੇ ਲੈ ਕੇ ਗਈ ਸੀ ਵੀ ਮੈਂ ਕਰੂੰਗੀ, ਚਾਹੇ ਜੋ ਮਰਜ਼ੀ ਹੋ ਜੇ। ਐਂਡ 'ਤੇ ਆ ਕੇ ਮੈਂ ਇਹਨਾਂ ਨੂੰ ਪੂਰਾ ਉਸ ਨਾਲ ਉਹ ਕੀਤਾ, ਕਿਉਂਕਿ ਇਹ ਬਹੁਤ ਰੋਂਦੇ ਸੀ, ਆਪਣੇ ਮੰਮਾ ਦਾ ਬਹੁਤ ਕਰਦੇ ਨੇਗੇ।
ਜੀ।
ਅਤੇ ਐਂਡ 'ਤੇ ਆ ਕੇ ਮੈਂ ਸਿਰਫ ਇਹਨਾਂ ਨੂੰ ਇਹੀ ਕੀਤਾ ਵੀ ਮੈਂ ਹਾਂ ਮੈਂ ਦੇਣਾ ਉਹਨਾਂ ਨੂੰ, ਬਸ ਪਰਮਾਤਮਾ ਦਾ ਨਾਂ ਲੈ ਕੇ, ਜਿਵੇਂ ਪਰਮਾਤਮਾ ਨੇ ਚਾਹਿਆ ਅਤੇ ਇਹਨਾਂ ਦੇ ਸਪੋਰਟ ਨਾਲ, ਬੱਚਿਆਂ ਦੇ ਸਪੋਰਟ ਨਾਲ, ਬਸ ਮੈਂ ਹਿੰਮਤ ਕਰਕੇ ਆਪਦੇ ਮਦਰ ਇਨ ਲਾਅ ਨੂੰ ਲੀਵਰ ਦਿੱਤਾ ਅਤੇ ਅੱਜ ਉਹ ਸਾਡੇ 'ਚ ਬੈਠੇ ਨੇ।
ਜੀ। ਕਾਫੀ ਘੱਟ ਐਗਜ਼ਾਮਪਲ ਵੇਖਣ ਨੂੰ ਮਿਲਦੀ ਹੈ ਕਿ ਸੱਸ ਨੂੰਹ ਦੇ ਵਿੱਚ ਵਿਚਾਲੇ ਜੋ ਪਿਆਰ ਹੁੰਦਾ ਹੈ, ਉਹ ਮੇਰੇ ਹਿਸਾਬ ਨਾਲ ਇੱਕ ਵੱਖਰੀ ਤੁਸੀਂ ਕਹਾਣੀ ਵੀ ਇੱਕ ਸੈੱਟ ਕੀਤੀ ਐਗਜ਼ਾਮਪਲ ਵੀ।
ਐਗਜ਼ਾਮਪਲ ਮੈਮ ਇਹ ਹੈ, ਜਦੋਂ ਦੀ ਮੈਂ ਮੈਰਿਜ ਹੋ ਕੇ ਇਸ ਘਰ 'ਚ ਆਈ ਹਾਂ, ਮੰਮਾ ਨੇ ਮੇਰਾ ਬਹੁਤ ਸਾਥ ਦਿੱਤਾ ਸੀਗਾ। ਸਾਡੀ ਬਹੁਤ ਆਪਸ 'ਚ ਬੌਂਡਿੰਗ ਵਧੀਆ ਸੀਗੀ, ਇੱਕ ਦੂਜੇ ਨਾਲ ਅਸੀਂ ਹਰ ਇੱਕ ਗੱਲ ਸ਼ੇਅਰ ਕਰਦੇ ਸੀ, ਕਿਤੇ ਆਉਣਾ ਜਾਣਾ, ਜੋ ਕੁਛ ਕਰਨਾ ਕਰਨਾ ਮੰਮਾ ਤੋਂ ਪੁੱਛੇ ਬਿਨਾਂ ਮੈਂ ਕਦੀ ਨਹੀਂ ਕੀਤਾ ਸੀਗਾ।
ਜੀ। ਜੀ।
ਅਤੇ ਇਸ ਕਰਕੇ ਮੇਰਾ
ਤੁਹਾਡੀ ਸਾਈਡ ਦੀ ਫੈਮਿਲੀ ਨੇ ਕਿਸ ਤਰ੍ਹਾਂ ਦਾ ਰਿਐਕਸ਼ਨ ਸੀਗਾ ਜਦੋਂ ਇਹ ਪਤਾ ਲੱਗਿਆ?
ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਸੀਗਾ। ਉਹਨਾਂ ਨੇ ਸਿਰਫ ਮੈਨੂੰ ਇਹ ਕਿਹਾ ਸੀਗਾ ਵੀ ਜੇ ਤੁਸੀਂ ਦੇਖਣਾ, ਤੂੰ ਦੇਖਣਾ, ਤੇਰੇ ਹਸਬੈਂਡ ਨੇ ਦੇਖਣਾ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਆਪਦੇ ਅਕੋਰਡਿੰਗ ਕਰੋ। ਉਹਨਾਂ ਨੇ ਵਿੱਚ ਇੰਟਰਫੇਅਰ ਕੋਈ ਨਹੀਂ ਕੀਤਾ ਹੈਗਾ ਜੀ।
ਜੀ, ਔਰ ਤੁਹਾਡੇ ਮਨ ਦੇ ਵਿੱਚ ਬਿਲਕੁਲ ਮਤਲਬ ਸੈਕਿੰਡ ਥਾਟ ਨਹੀਂ ਆਇਆ, ਤੁਸੀਂ ਬਿਲਕੁਲ ਰੈਡੀ ਸੀਗੇ?
ਬਿਲਕੁਲ ਜੀ, ਥੋਟ ਮੈਨੂੰ ਆਏ ਸੀ, ਥੋਟ ਮੈਨੂੰ ਰਿਸ਼ਤੇਦਾਰਾਂ ਨੇ ਕੀਤੇ ਸੀਗੇ ਵੀ ਉਹਨਾਂ ਨੇ ਮੈਨੂੰ ਬਹੁਤ ਡਰਾਇਆ, ਮੈਨੂੰ ਐਂਡ 'ਤੇ ਆ ਕੇ ਇਹੀ ਕਿਹਾ ਤੇਰੇ ਬੱਚਿਆਂ ਦਾ ਕੀ ਬਣੂ, ਤੇਰੇ ਹਸਬੈਂਡ ਨੇ ਮੈਰਿਜ ਹੋਰ ਕਰਾ ਲੈਣੀ ਆ।
ਹਾਂ। ਜੀ।
ਬਹੁਤ ਜ਼ਿਆਦਾ ਉਹਨਾਂ ਨੇ ਮੈਨੂੰ ਗਲਤ ਫਹਿਮੀਆਂ ਇਸ਼ੂ ਕੀਤੀਆਂ ਸੀਗੀਆਂ, ਪਰ ਨਹੀਂ, ਮੈਂ ਆਪਦੇ ਹਸਬੈਂਡ ਕਰਕੇ, ਇਹਨਾਂ ਨੇ ਸਾਥ ਕਰਕੇ ਮੈਂ ਪੂਰਾ ਉਹ ਕੀਤਾ ਹੈ।
ਜੀ।
ਅੱਜ ਇਹ ਸਾਡੇ 'ਚ ਬੈਠੇ ਨੇ, ਸਾਨੂੰ ਇਹੀ ਖੁਸ਼ੀ ਹੈ।
ਜੀ, ਤਾਂ ਤੁਹਾਡੇ ਨਾਲ ਵੀ ਗੱਲ ਕਰਾਂਗੇ। ਤੁਹਾਨੂੰ ਵੀ ਕਿੰਨੀ ਅੰਦਰੋਂ ਮਤਲਬ ਖੁਸ਼ੀ ਆਈ ਹੋਊਗੀ ਕਿ ਜਦੋਂ ਤੁਹਾਡੇ ਅ, ਮਤਲਬ ਵਾਈਫ ਨੇ ਇਹ ਕਦਮ ਚੁੱਕਿਆ ਜਾਂ ਉਹਨਾਂ ਦੇ ਵੱਲੋਂ ਇੱਕ ਸਟੈਪ ਤੁਹਾਨੂੰ ਵੀ ਕਿਹਾ ਗਿਆ ਕਿ ਮੈਂ ਤਿਆਰ ਹਾਂ ਦੇਣ ਨੂੰ?
ਦੇਖੋ ਜੀ, ਇਹਨਾਂ ਨੇ ਤਾਂ ਤਿਆਰ, ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀਗਾ ਮੈਨੂੰ ਜਾਣ ਤੋਂ ਪਹਿਲਾਂ ਵੀ ਕੰਮ ਤੋਂ ਵੀ ਮੈਂ ਤੁਸੀਂ ਉੱਪਰਲੇ ਕੰਮ ਬਹੁਤ ਨੇਗੇ ਕਰਨ ਵਾਲੇ, ਅਤੇ ਇਹਨਾਂ ਨੇ ਤਾਂ ਪਹਿਲਾਂ ਹੀ ਮੈਨੂੰ ਕਹਿਤਾ ਸੀ।
ਹੂੰ। ਜੀ।
ਜਦ ਗਏ ਹਾਂ ਰਾਤ ਨੂੰ ਅਸੀਂ, ਲਾ ਲਓ ਦਸ ਵਜੇ ਗਏ ਹਾਂ ਐਂਬੂਲੈਂਸ ਦੇ ਵਿੱਚ, ਜਾਂਦੇ ਜਾਂਦੇ ਇਹਨੇ ਪਹਿਲਾਂ ਹੀ ਮੈਨੂੰ ਕਹਿਤਾ ਸੀ ਵੀ ਮੈਂ ਹੀ ਦੇਣਾ, ਮੈਂ ਦੇਣ ਨਹੀਂ ਦੇਣਾ ਤੈਨੂੰ।
ਜੀ। ਹੂੰ।
ਉਹ ਕੁਦਰਤੀ ਬਸ ਜਦ ਟੈਸਟ ਹੋਏ ਤਾਂ ਮੇਰਾ ਫੈਟੀ ਆ ਗਿਆ ਲੀਵਰ।
ਜੀ।
ਜੀ, ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਿਆ ਕਿ ਜਦੋਂ ਇਹਨਾਂ ਨੇ ਕਿਹਾ, ਉਹ ਕੀ ਰਿਐਕਸ਼ਨ ਸੀ, ਉਹ ਕੀ ਸੀਗਾ ਟਾਈਮ?
ਦੇਖੋ ਜੀ, ਉਹ ਤਾਂ ਪਲ ਹੁਣ ਮੈਂ ਨਹੀਂ ਦੱਸ ਸਕਦਾ ਤੁਹਾਨੂੰ ਵੀ ਕੀ ਹੈ ਵੀ। ਹਾਂ, ਨਹੀਂ ਕਰ ਸਕਦਾ, ਬਸ ਨਹੀਂ ਕਰ ਸਕਦਾ
ਬਿਆਨ ਨਹੀਂ ਕਰ ਸਕਦੇ, ਸਪੀਚਲੈਸ ਹੋ ਗਏ।
ਕਿਉਂਕਿ ਉਸ ਟਾਈਮ ਸਿਚੁਏਸ਼ਨ ਇੰਨੀ ਕ੍ਰਿਟੀਕਲ ਸੀ, ਸਾਨੂੰ ਕੁਛ ਨਹੀਂ ਸੀ ਸਮਝ ਆ ਰਿਹਾ ਵੀ ਅਸੀਂ ਕੀ ਕਰਨਾ,
ਮੈਂ ਤਾਂ।
ਜੀ।
ਕਿਉਂਕਿ ਸਾਰੇ ਘਬਰਾਏ ਹੋਏ ਸੀਗੇ, ਕੋਈ ਸਾਨੂੰ ਕਿਸੇ ਤਰ੍ਹਾਂ ਦਾ ਕੁਛ ਨਹੀਂ ਸਮਝ। ਇਹ ਤਾਂ ਪ੍ਰਮਾਤਮਾ ਨੇ ਹੱਥ ਦੇ ਕੇ ਬਸ ਆਪਦਾ ਉਹ ਕਰਤਾ ਹੈ।
ਜੀ, ਇਹਨਾਂ ਦੇ ਪੋਤੀ ਵੀ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਤੁਹਾਨੂੰ ਅ, ਸਭ ਤੋਂ ਪਹਿਲਾਂ ਕੀ ਟਾਈਮ ਸੀਗਾ, ਉਹ ਜਾਣਨਾ ਚਾਹੂੰਗੀ ਕਿ ਜਦੋਂ ਦਾਦੀ ਦਾ ਪਤਾ ਲੱਗਿਆ ਕਿ ਉਹ ਬਿਮਾਰ ਨੇ, ਉਹ ਕੀ ਤਰ੍ਹਾਂ ਦਾ ਫੀਲ?
ਮੈਨੂੰ ਕੁਛ ਐਵੇਂ ਪਤਾ ਨਹੀਂ ਸੀਗਾ। ਐਕਚੁਅਲੀ ਮੇਰੇ ਬੋਰਡ ਸੀਗੇ ਉਸ ਟਾਈਮ, ਮੇਰਾ I guess history the exam ਸੀ ਉਦੋਂ।
ਹਾਂਜੀ।
ਮੈਂ ਘਰ ਆਈ ਸੀਗੀ ਥੋੜ੍ਹੇ ਕੁ ਦਿਨਾਂ ਵਾਸਤੇ ਕਿ ਪ੍ਰੈਪਰੇਸ਼ਨ ਹੋ ਜਾਏ। ਫਿਰ ਇੱਕ ਦਿਨ ਦੁਪਹਿਰੇ ਜੇ ਬਾਰਾਂ ਕੁ ਵਜੇ ਉਹਨਾਂ ਦੀ ਕੰਡੀਸ਼ਨ ਕਾਫੀ ਖਰਾਬ ਹੋ ਗਈ, ਉਹਨਾਂ ਦਾ ਪੇਟ ਫੁੱਲ ਗਿਆ ਸੀ, ਉਹਨਾਂ ਨੂੰ ਸਾਹ ਨਹੀਂ ਆ ਰਿਹਾ ਸੀਗਾ। ਉਦੋਂ ਮੈਂ ਕਾਫੀ ਘਬਰਾ ਗਈ ਸੀ, ਮੈਨੂੰ ਸਾਰੀ ਫੈਮਿਲੀ ਘਬਰਾਈ ਹੋਈ ਸੀ। ਫਿਰ ਉਸ ਤੋਂ ਬਾਅਦ ਪਾਪਾ ਨੂੰ ਬੁਲਾਇਆ ਫੈਕਟਰੀ ਤੋਂ, ਫਿਰ ਇਹ ਆਏ, ਫਿਰ ਇਹਨਾਂ ਨੇ ਦਾਦੀ ਨੂੰ ਲੈ ਕੇ ਗਏ ਹੋਸਪਿਟਲ ਲੈ ਕੇ ਗਏ।
ਜੀ।
ਫਿਰ ਉਰੇ ਡਾਕਟਰ ਨਾਲ ਕੰਸਲਟ ਕੀਤਾ, ਫਿਰ ਉਹ ਕਹਿੰਦੇ ਵੀ ਪੁਨੀਤ ਜੀ ਆਉਂਦੇ ਨੇ, ਉਹਨਾਂ ਦੀ ਓ ਪੀ ਡੀ ਲੱਗਦੀ ਆ।
ਜੀ।
ਫਿਰ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨਾਲ ਕਾਨਫਰੰਸ ਹੋਈ। ਉਸ ਤੋਂ ਬਾਅਦ ਫਿਰ ਅੱਗੇ ਅੱਗੇ ਪਤਾ ਲੱਗ ਹੀ ਗਿਆ। ਫਿਰ ਮੇਰਾ ਪਹਿਲਾ ਕੁਛ ਨਹੀਂ ਸੀ ਡਾਕਟਰ ਨੂੰ, ਪੁਨੀਤ ਸਰ ਨੂੰ, ਕਿ ਬਚ ਜਾਣਗੇ, ਕਿਵੇਂ ਆ ਜਾਂ ਕੀ ਨਹੀਂ।
ਜੀ।
ਫਿਰ ਉਹ ਕਹਿੰਦੇ ਕਿ ਮੈਂ ਪੂਰੀ ਕੋਸ਼ਿਸ਼ ਕਰੂੰਗਾ, ਬਸ ਹੌਸਲਾ ਰੱਖੋ।
ਇੱਕ ਵਾਰ ਤੁਸੀਂ ਦਾਦੀ ਜੋ ਤੁਹਾਡੇ ਬਹੁਤ ਕਰੀਬ ਨੇ, ਉਹ ਦੂਜੇ ਪਾਸੇ ਤੁਹਾਡੀ ਮਦਰ, ਤੇ ਜਦੋਂ ਪਤਾ ਲੱਗਿਆ ਤੁਹਾਡੀ ਮਦਰ ਦੇ ਵੱਲੋਂ ਲੀਵਰ ਦਿੱਤਾ ਜਾ ਰਿਹਾ ਦਾਦੀ ਨੂੰ, ਉਹ ਕਿਸ ਤਰ੍ਹਾਂ ਦਾ ਸੀਗਾ?
ਐਵੇਂ ਕੋਈ ਰਿਐਕਸ਼ਨ ਨਹੀਂ ਸੀਗਾ, but I am proud of my mother ਕਿ ਇਹਨਾਂ ਨੇ ਲੀਵਰ ਦਿੱਤਾ, ਇੱਕ ਮਤਲਬ ਇੱਕ ਜਾਨ ਹੀ ਬਚਾਈ ਹੈ।
ਜੀ।
ਹਾਂਜੀ।
ਔਰ ਇਹ ਬਹੁਤ ਘੱਟ ਵੇਖਣ ਨੂੰ ਮਿਲਦਾ, ਫੈਮਿਲੀ ਵੈਲਿਊਜ਼ ਪਰਿਵਾਰਾਂ ਦੇ ਵਿੱਚ ਲੋਕੀ ਘੱਟ ਮਤਲਬ ਬਤੀਤ ਕਰਦੇ ਆ ਆਪਣੇ। ਅ, ਤੁਸੀਂ ਕਿੰਨਾ ਕੁ ਟਾਈਮ, ਮਤਲਬ ਕਿੰਨੇ ਜ਼ਿਆਦਾ ਕਲੋਜ਼ ਸੀਗੇ? ਬਹੁਤ ਜ਼ਿਆਦਾ?
ਦੇਖੋ, ਮੈਂ ਕਲੋਜ਼ ਤਾਂ ਸੀ ਇਸ ਫੈਮਿਲੀ ਦੇ, ਪਰ ਨਾਈਨਥ 'ਚ ਮੈਂ ਹੋਸਟਲ ਚਲ ਗਈ ਸੀ।
ਓਕੇ।
ਫਿਰ ਉਸ ਤੋਂ ਬਾਅਦ ਮੇਰਾ ਹਾਂ ਪਿਆਰ ਓਨਾ ਹੀ ਸੀਗਾ, ਪਰ ਮੈਂ ਇੰਨਾ ਕੰਟੈਕਟ 'ਚ ਨਹੀਂ ਰਹਿ ਪਾਈ ਸੀ।
ਜੀ।
ਬਸ ਐਵੇਂ ਐਵੇਂ, ਪਰ ਮੈਂ ਸਾਰੇ ਫੈਮਿਲੀ ਤੋਂ ਬਹੁਤ ਕਲੋਜ਼ ਹਾਂ ਐਜ਼ ਅ ਫਸਟ ਚਾਈਲਡ।
ਜੀ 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 ਔਰ ਲਾਡਲੀ ਵੀ ਹੁੰਦੇ ਹੈ ਨਾ ਫਿਰ।
ਸਹੀ ਹੈ।
ਹਾਂਜੀ।
ਜੀ, ਔਰ ਤੁਸੀਂ ਅ, ਮਤਲਬ ਬਹੁਤ ਸੋਹਣੀ ਐਗਜ਼ਾਮਪਲ, ਮੈਂ ਚਾਹੂੰਗੀ ਇੱਕ ਵਾਰ ਸਾਰੇ ਦਰਸ਼ਕਾਂ ਨੂੰ ਕਿ ਬਹੁਤ ਸੋਹਣੀ ਐਗਜ਼ਾਮਪਲ ਹੈ ਕਿ ਇਹ ਬੱਚੀ ਦੇ ਵੱਲੋਂ ਜਦੋਂ ਗੱਲ ਕਹੀ ਜਾਂਦੀ ਸੀ, ਇੱਕ ਸਟੋਰੀ ਸੁਣਾਈ ਜਾਂਦੀ ਤੇ ਇਹਦੀ ਵੀ ਅੱਖਾਂ ਦੇ ਵਿੱਚ ਪਾਣੀ ਆ ਗਿਆ ਸੀ, ਅੱਖਾਂ ਦੇ ਵੀ ਹੰਝੂ ਆ ਗਏ ਸੀਗੇ। ਔਰ ਕਿਸ ਤਰ੍ਹਾਂ ਇੱਕ ਨੂੰਹ ਦੇ ਵੱਲੋਂ ਬਹੁਤ ਵੱਡਾ ਕਦਮ ਚੱਕ ਕੇ ਆਪਣੀ ਸੱਸ ਨੂੰ ਲੀਵਰ ਦਿੱਤਾ ਗਿਆ, ਉਹ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ। ਔਰ ਫੈਮਿਲੀ ਵੈਲਿਊਜ਼ ਵੀ ਕਿੰਨੀ ਇੰਪੋਰਟੈਂਟ ਆ, ਉਹ ਵੀ ਇੱਕ ਹੋਰ ਐਗਜ਼ਾਮਪਲ ਇਹਨਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਫੈਮਿਲੀ ਵੈਲਿਊ ਸਭ ਤੋਂ ਜ਼ਿਆਦਾ ਹੈ ਔਰ ਉਸ ਨੂੰ ਬਹੁਤ ਕਦਰ ਵੀ ਕਰਨੀ ਚਾਹੀਦੀ ਹੈ। ਔਰ ਇਹੋ ਜਿਹੀ ਅਪਡੇਟਸ ਲਈ ਸਾਡੇ ਨਾਲ, ਇਹੋ ਜਿਹੀ ਵੀਡੀਓ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਬਮੀ ਦੇ ਨਾਲ ਮੈਂ ਹਰਸ਼ ਕੌਰ।